ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਵਾਰ ਗੁਰੂ ਗੋਬਿੰਦ ਸਿੰਘ ਜੀ ਘੋੜੇ ਉੱਤੇ ਚੜ੍ਹ ਕੇ ਜਾ ਰਹੇ ਸਨ। ਆਪ ਜੀ ਦੇ ਨਾਲ ਕੁਝ ਸਿੰਘ ਵੀ ਸਨ। ਰਸਤੇ ਵਿੱਚ ਇੱਕ ਬੋੜੀ ਨਾਮ ਵਾਲਾ ਪਿੰਡ ਆਇਆ। ਉੱਥੇ ਇੱਕ ਫਲਾਈ ਨਾਮ ਦਾ ਬ੍ਰਿਕਸ਼ ਸੀ। ਉਸ ਬ੍ਰਿਕਸ਼ ਵਿੱਚ ਇੱਕ ਕਾਲੇ ਰੰਗ ਦਾ ਕਾਂ ਰਹਿੰਦਾ ਸੀ। ਉਸ ਨੂੰ ਵੇਖ ਕੇ ਗੁਰੂ ਜੀ ਨੇ ਕਿਹਾ, ਧਰਮ ਸਿੰਘ, ਬ੍ਰਿਕਸ਼ ਵੱਲ ਦੇਖੋ, ਆਲਣਾ ਬਣਾ ਕੇ ਇਸ ਵਿੱਚ ਇੱਕ ਕਾਂ ਰਹਿੰਦਾ ਹੈ। ਆਲਣੇ ਵਿੱਚ ਕਾਂ ਦੇ ਤਿੰਨ ਬੱਚੇ ਹਨ। ਇਹਨਾਂ ਤਿੰਨਾਂ ਬੱਚਿਆਂ ਵਿੱਚੋਂ ਇੱਕ ਬੱਚਾ ਚੁੰਝ ਖੋਲ੍ਹ ਕੇ ਤੁਹਾਡੇ ਵੱਲ ਆਵੇਗਾ, ਤੁਸੀਂ ਉਸ ਦੀ ਧੌਣ ਮਰੋੜ ਦਿਓ, ਹੋਰ ਦੋਹਾਂ ਨੂੰ ਕੁਝ ਨਾ ਕਹੋ। ਫਲਾਈ ਦੇ ਉੱਪਰ ਚੜ੍ਹ ਕੇ ਇਹਨਾਂ ਨੂੰ ਫੜ ਲਓ। ਗੁਰੂ ਜੀ ਦਾ ਹੁਕਮ ਸੁਣ ਕੇ ਧਰਮ ਸਿੰਘ ਤੇ ਪਰਮ ਸਿੰਘ ਦੋਵੇਂ ਭਰਾ ਗਏ। ਉਹਨਾਂ ਨੇ ਕਾਂ ਦੇ ਬੱਚੇ ਤੇ ਉਹਨਾਂ ਦੇ ਪਿਓ ਨੂੰ ਵੇਖਿਆ। ਧਰਮ ਸਿੰਘ ਦਰਖਤ ਦੇ ਥੱਲੇ ਖੜ੍ਹਾ ਸੀ, ਤਦ ਪਰਮ ਸਿੰਘ ਦਰਖਤ ਦੇ ਉੱਪਰ ਚੜ੍ਹ ਗਿਆ। ਬੱਚੇ ਤਿੰਨ ਸਨ ਤੇ ਇੱਕ ਬੱਚੇ ਨੇ ਚੁੰਝ ਖੋਲ੍ਹੀ ਸੀ। ਪਰਮ ਸਿੰਘ ਨੇ ਉਸ ਬੱਚੇ ਨੂੰ ਹੱਥ ਵਿੱਚ ਫੜ ਕੇ ਪਰਖ ਲਿਆ, ਫਿਰ ਧੌਣ ਤੋੜ ਕੇ ਤੁਰੰਤ ਹੀ ਮਾਰ ਦਿੱਤਾ। ਸਾਰਿਆਂ ਸਿੱਖਾਂ ਨੇ ਵੇਖ ਕੇ ਹੈਰਾਨ ਹੋ ਕੇ ਉਚਾਰਨ ਕੀਤਾ, ਹੇ ਸੱਚੇ ਪਾਤਸ਼ਾਹ, ਇਸ ਨੂੰ ਕਿਉਂ ਮਰਵਾ ਦਿੱਤਾ? ਕਿਸੇ ਕੰਮ ਨਹੀਂ ਆਇਆ ਹੈ। ਗੁਰੂ ਜੀ ਨੇ ਮੁਖ ਤੋਂ ਬਿਰਤਾਂਤ ਉਚਾਰਨ ਕੀਤਾ ਕਿ ਪਹਿਲਾਂ ਇਹ ਸਾਡਾ ਲਾਂਗਰੀ ਸੀ, ਗੁਰੂ ਕੇ ਲੰਗਰ ਦੀ ਸੇਵਾ ਕਰਦਾ ਸੀ ਤੇ ਸਿੱਖਾਂ ਨੂੰ ਕਚੀਚੀਆਂ ਲੈ ਲੈ ਪੈਂਦਾ ਸੀ, ਭੋਜਨ ਦਿੰਦਾ, ਲੜਦਾ ਹੀ ਰਹਿੰਦਾ ਸੀ, ਕਿਸੇ ਨਾਲ ਵੀ ਮਿੱਠਾ ਬਚਨ ਨਹੀਂ ਸੀ ਬੋਲਦਾ। ਇੱਕ ਸਿੱਖ ਜਦੋਂ ਲੜ ਪਿਆ ਤਾਂ ਸਿੱਖ ਨੇ ਇਸ ਨੂੰ ਕਿਹਾ, ਤੂੰ ਸਦਾ ਕਰਲ ਕਰਲ ਕਰਦਾ ਰਹਿੰਦਾ ਹੈ, ਕਾਂ ਵਾਂਗ ਕਾਂ ਕਾਂ ਕਰਦਾ ਰਹਿੰਦਾ ਹੈ, ਲੰਗਰ ਵਿੱਚ ਬੜਾ ਰੌਲਾ ਪਾਉਂਦਾ ਹੈ। ਜਿਵੇਂ ਸਿੱਖ ਨੇ ਇਸ ਨੂੰ ਸਰਾਪ ਦਿੱਤਾ ਸੀ, ਕਈ ਦਿਨਾਂ ਬਾਅਦ ਇਸ ਦੀ ਮੌਤ ਹੋ ਗਈ। ਫਿਰ ਇਸ ਸਿੱਖ ਨੇ ਆ ਕੇ ਕਾਂ ਦੀ ਜੂਨ ਵਿੱਚ ਜਨਮ ਲਿਆ ਤੇ ਸਿੱਖਾਂ ਨੂੰ ਵੇਖ ਕੇ ਉਹ ਮੰਗਦਾ ਸੇਵਾ ਕਰਨ ਦਾ ਹੁਣ ਫਲ ਲਿਆ ਹੈ ਤੇ ਕਾਂ ਦੀ ਜੂਨ ਤੋਂ ਛੁਟਕਾਰਾ ਹੋ ਗਿਆ ਹੈ। ਲੰਗਰ ਵਿੱਚ ਸੇਵਾ ਕਰਦਾ ਰਿਹਾ, ਇਸ ਲਈ ਆਪਣਾ ਜਾਣ ਕੇ ਜੂਨ ਤੋਂ ਛੁਡਵਾਇਆ ਹੈ, ਇਸ ਦੀ ਮੁਕਤੀ ਕਰ ਦਿੱਤੀ ਹੈ, ਹੁਣ ਸਵਰਗਾਂ ਵਿੱਚ ਚਲਾ ਗਿਆ ਹੈ। ਸਿੰਘਾਂ ਨੇ ਗੁਰੂ ਜੀ ਦੇ ਮੁਖ ਤੋਂ ਗਾਥਾ ਸੁਣ ਕੇ ਹੈਰਾਨ ਹੋ ਕੇ ਮੱਥਾ ਟੇਕਿਆ। ਫਿਰ ਪਿੰਡ ਦੇ ਪੂਰਬ ਵੱਲ ਪਾਸੇ ਉੱਥੇ ਇੱਕ ਵੱਡਾ ਸਰੋਵਰ ਦੇਖਿਆ। ਉੱਥੇ ਇੱਕ ਸੱਪ ਭੱਜਿਆ ਆਉਂਦਾ ਸੀ। ਉਸ ਨੇ ਛੇਤੀ ਨਾਲ ਆਪਣੀ ਫਨ ਉੱਚੀ ਚੁੱਕ ਲਈ। ਗੁਰੂ ਜੀ ਬਾਣ ਖਿੱਚ ਕੇ ਮਾਰਿਆ ਤਾਂ ਧਰਤੀ ਤੇ ਡਿੱਗ ਕੇ ਪ੍ਰਾਣ ਨਿਕਲ ਗਏ। ਗੁਰੂ ਜੀ ਨੇ ਫੇਰ ਸਭ ਨੂੰ ਸੁਣਾਇਆ ਕਿ ਇਹ ਮਸੰਦ ਵੱਡਾ ਘਮੰਡੀ ਸੀ, ਸਤਸੰਗ ਵਿੱਚ ਇਸ ਨੇ ਕਦੀ ਸਿਰ ਨਹੀਂ ਨਿਵਾਇਆ ਸੀ, ਤਾਂ ਇੱਕ ਮਨ ਹੋ ਕੇ ਪ੍ਰਭੂ ਦਾ ਨਾਮ ਨਹੀਂ ਜਪਿਆ। ਗੁਰੂ ਜੀ ਕਾਰ ਬਹੁਤ ਆਉਂਦੀ ਸੀ, ਇਕੱਠੀ ਕਰ ਕਰ ਕੇ ਬਹੁਤ ਧਨ ਜੋੜ ਲਿਆ ਸੀ। ਧਨ ਨੂੰ ਯਾਦ ਕਰਦਾ ਹੋਇਆ ਹੀ ਪ੍ਰਾਣ ਛੱਡ ਗਿਆ ਤੇ ਅਭਿਮਾਨ ਧਾਰ ਕੇ ਸੱਪ ਦੀ ਜੂਨ ਪੈ ਗਿਆ। ਸਾਨੂੰ ਵੇਖ ਸਾਹਮਣੇ ਚੱਲ ਕੇ ਆ ਰਿਹਾ ਸੀ, ਇਸ ਦੀ ਵੀ ਸੱਪ ਦੀ ਜੂਨ ਛੁਡਵਾ ਦਿੰਦੇ ਹਾਂ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਜੀ।